ਭਗਤਾ ਭਾਈ ਕੇ ਸਥਾਨਕ ਸ਼ਹਿਰ ਦੇ ਸੁਰਜੀਤ ਨਗਰ ਵਿਖੇ ਸਥਿਤ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਲੋਹੜੀ ਤੇ ਮਾਘੀ ਦੇ ਤਿਉਹਾਰ ਨੂੰ ਸਮਰਪਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ, ਜਿਸ ਦੌਰਾਨ ਨਗਰ ਦੀਆਂ ਸੰਗਤਾਂ ਦੇ ਵੱਲੋਂ ਵੱਡੀ ਗਿਣਤੀ 'ਚ ਗੁਰੂ ਘਰ ਵਿਖੇ ਸ਼ਿਰਕਤ ਕੀਤੀ ਗਈ ਅਤੇ ਆਪਣਾ ਜੀਵਨ ਸਫਲ ਬਣਾਇਆ। ਭੋਗ ਉਪਰੰਤ ਰਾਗੀ ਜਥੇ ਵੱਲੋਂ ਸ਼ਬਦ ਕੀਰਤਨ ਗਾਇਨ ਕੀਤਾ ਗਿਆ। ਇਸ ਉਪਰੰਤ ਢਾਡੀ ਬਲਵਿੰਦਰ ਸਿੰਘ ਭਗਤਾ ਦੇ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਗਿਆ। ਇਸ ਮੌਕੇ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਨਛੱਤਰ ਸਿੰਘ ਸਿੱਧੂ ਸੀਨੀਅਰ ਆਪ ਆਗੂ, ਪ੍ਰਿੰਸੀਪਲ ਹੰਸ ਸਿੰਘ ਸੋਹੀ, ਜਗਜੀਤ ਸਿੰਘ ਪੰਚ, ਦਲਜੀਤ ਸਿੰਘ ਸਾਬਕਾ ਸਰਪੰਚ, ਨਾਇਬ ਸਿੰਘ ਫੌਜੀ, ਨੀਲਾ ਸਿੰਘ, ਪਿਆਰਾ ਸਿੰਘ ਆਦਿ ਸਮੇਤ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ।
ਬਹੁਤ ਹੀ ਸਤਿਕਾਰਯੋਗ ਮੇਰੇ ਇਸ ਨਗਰ ਸੁਰਜੀਤ ਨਗਰ ਭਗਤਾ ਭਾਈਕਾ ਦੀ ਸਮੁੱਚੀ ਸਾਧ ਸੰਗਤ ਜੀਓ, ਅੱਜ ਅਸੀਂ ਪਿਛਲੇ ਦਿਨਾਂ ਤੋਂ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ, ਉਹਨਾਂ ਦੇ ਭੋਗ ਪਾਏ ਗਏ। ਵੱਖ-ਵੱਖ ਰਾਜਨੀਤਿਕ ਲੀਡਰਾਂ ਨੇ, ਪ੍ਰੈਸ ਵਾਲਿਆਂ ਵੀਰਾਂ ਨੇ ਤੇ ਹੋਰ ਮੋਹਤਬਾਰ ਸੱਜਣਾ ਨੇ ਆਪਣੀ ਹਾਜ਼ਰੀ ਲਵਾਈ, ਗੁਰੂ ਘਰ ਆ ਕੇ ਨਤਮਸਤਕ ਹੋਏ, ਜਿਨ੍ਹਾਂ ਵਿੱਚ ਮੇਰੇ ਨਾਲ ਖੜੇ ਨੇ ਸਰਦਾਰ ਨਛੱਤਰ ਸਿੰਘ ਜੀ ਸਿੱਧੂ, ਜੋ ਕਿ ਕਿਸਾਨ ਵਿੰਗ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ, ਐਮਸੀ ਬੂਟਾ ਸਿੰਘ ਜੀ ਸਿੱਧੂ, ਜਗਮੋਹਨ ਸਿੰਘ ਜੀ ਐਮਸੀ, ਉਹਨਾਂ ਦੇ ਨਾਲ ਖਾਨਦਾਨ ਜੀ ਸੁਖਜਿੰਦਰ ਸਿੰਘ ਜੀ ਕਾਕਾ ਖਾਨਦਾਨ, ਔਰ ਕੋਠੇ ਭਾਈਆਣਾ ਤੋਂ ਰਾਜਵਿੰਦਰ ਸਿੰਘ ਜੀ ਸਰਪੰਚ, ਔਰ ਮੇਰੇ ਇਸ ਨਗਰ ਦੇ ਸਮੁੱਚੇ ਜਿਹੜੇ ਹੈ ਮੈਂਬਰ ਪੰਚਾਇਤ ਔਰ ਸਰਪੰਚ ਔਰ ਸਾਰੇ ਹੀ ਸੱਜਣ ਜਿਹੜੇ ਕਮੇਟੀ ਨਾਲ ਰਿਲੇਟਡ ਨੇ, ਉਹ ਵੀ ਇੱਥੇ ਨਤਮਸਤਕ ਹੋਏ। ਹੁਣ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ, ਗੁਰੂ ਦੀਆਂ ਖੁਸ਼ੀਆਂ ਲੈ ਰਹੇ ਹਾਂ ਅਸੀਂ ਮਾਘੀ ਅਤੇ ਲੋਹੜੀ ਦੇ ਤਿਉਹਾਰ ਨੂੰ ਮਨਾ ਕੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਐ। ਪਹਿਲਾ ਜੁੱਧ ਭੰਗਾਣੀ ਦਾ ਅੱਗੇ ਹੋ ਲੜਿਆ ਤੂੰ, ਤੋਰੇ ਦੁਸ਼ਮਣ ਨਰਕਾਂ ਨੂੰ ਹੱਥ ਤੇ ਫੜਿਆ ਤੂੰ, ਤੋਰੇ ਦੁਸ਼ਮਣ ਨਰਕਾਂ ਨੂੰ ਹੱਥ ਤੇ ਫੜਿਆ ਤੂੰ। ਬਲਿਹਾਰੇ ਜਾਣ ਗੁਰੂ, ਬਲਿਹਾਰੇ ਜਾਣ ਗੁਰੂ, ਨਾ ਕੋਈ ਤੇਰਾ ਸਾਨੀ ਐ। ਬਾਬਾ ਜੀਵਨ ਸਿੰਘ ਜੀ।